ਜਿਹੜੇ ਠੱਗੀਆਂ ਕਰਦੇ ਨੇ, ਸਾਧ ਸੰਗਤ, ਲੋਕਾਂ ਨੂੰ ਲੁੱਟਦੇ ਨੇ, ਉਹ ਸੁਖੀ ਕਿਵੇਂ ਰਹਿੰਦੇ ਨੇ ਤੇ ਬਾਕੀ ਜਿਹੜੇ ਲੋਕ ਨੇ ਉਹ ਦੁਖੀ ਕਿਉਂ ਨੇ? ਇਹ ਬਹੁਤ ਵੱਡਾ ਸਵਾਲ ਹੈ ਜੀ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The live Katha T V channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਆਪ ਜੀ ਫਤਿਹ ਬੁਲਾਓ ਇੱਕ ਵਾਰੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਈ ਤਰ੍ਹਾਂ ਦੇ ਇੱਥੇ ਸਵਾਲ ਜਿਹੜੇ ਨੇ ਉਹ ਬਣਦੇ ਨੇ, ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਬਣਦੀਆਂ ਨੇ, ਸੋ ਇੱਥੇ ਇਹਨਾਂ ਚੀਜ਼ਾਂ ਨੂੰ ਜਿਹੜਾ ਸਮਝਣਾ ਬਹੁਤ ਜ਼ਰੂਰੀ ਆ। ਹੁਣ ਸਵਾਲ ਹੁਣ ਪਤਾ ਕਿਹੋ ਜਿਹੇ ਹੁੰਦੇ ਨੇ? ਸਵਾਲ ਜਿਹੜੇ ਨੇ ਉਹ ਬਣਦੇ ਨੇ ਕਿ ਭਾਈ ਜਿਹੜੇ ਠੱਗੀਆਂ ਕਰਦੇ ਨੇ, ਜਿਹੜੇ ਲੋਕਾਂ ਨੂੰ ਲੁੱਟਦੇ ਨੇ ਤੇ ਉਹ ਬਹੁਤ ਸੁਖੀ ਨੇ। ਦੂਸਰਾ ਬੰਦਾ ਸਵਾਲ ਕਰਦਾ ਜਿਹੜਾ ਦੁਖੀ ਹੋਵੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋਸ਼ਲ ਮੀਡੀਆ 'ਤੇ ਆਪਾਂ ਵੇਖਦੇ ਹਾਂ ਹਰ ਇੱਕ ਬੰਦਾ ਜਿਹੜਾ ਉਹ ਜੁੜਿਆ ਹੋਇਆ ਅਤੇ ਸੋਸ਼ਲ ਮੀਡੀਆ 'ਤੇ ਅਤੇ ਹਰ ਇੱਕ ਬੰਦਾ ਜਿਹੜਾ ਆਪੋ ਆਪਣੀਆਂ ਪੋਸਟਾਂ ਪਾਉਂਦਾ ਹੈ। ਕੋਈ ਕਿਤੇ ਘੁੰਮਣ ਗਿਆ ਹੋਇਆ, ਕਿਸੇ ਨੇ ਨਵੀਂ ਚੀਜ਼ ਲਿਆਂਦੀ, ਕਿਸੇ ਨੇ ਨਵੀਂ ਗੱਡੀ ਲਿਆਂਦੀ। ਕਈ ਬੰਦੇ ਹੁੰਦੇ ਉਹਨਾਂ ਦੇ ਬੁਰਕੀ ਸਿੱਧੀ ਨਹੀਂ ਪੈਂਦੀ ਜਿੰਨਾ ਚਿਰ ਉਹ ਲੋਕਾਂ ਨੂੰ ਦੱਸ ਨਾ ਦੇਣ ਫੋਨ 'ਤੇ, ਕਿਉਂਕਿ ਇੱਕ ਦੂਜੇ ਨਾਲ ਫੋਨ 'ਤੇ ਕਨੈਕਟ ਜੁੜੇ ਹੋਏ ਨੇ ਅਤੇ ਉਹ ਦੱਸਦੇ ਨੇ ਵੀ ਭਾਈ ਅਸੀਂ ਅੱਜ ਆਹ ਚੀਜ਼ ਲੈ ਲਈ, ਅਸੀਂ ਆਪਣੀ ਲਾਈਫ 'ਚ ਆਹ ਕਰ ਲਿਆ। ਭਾਵੇਂ ਲੱਖਾਂ ਹੀ ਦੁੱਖ ਹੋਣ ਅਤੇ ਉਹ ਦੂਸਰਿਆਂ ਨੂੰ ਦੱਸੇ ਬਿਨਾਂ ਨਹੀਂ ਰਹਿੰਦੇ ਹੈਗੇ। ਉਹਨਾਂ ਦਾ ਸੁਭਾਅ ਹੁੰਦਾ, ਆਦਤ ਤੋਂ ਮਜਬੂਰ ਨੇ ਉਹ ਲੋਕ। ਅਤੇ ਹੁਣ ਜਿਹੜੇ ਉਹਨਾਂ ਨੂੰ ਦੇਖਦੇ ਨੇ, ਹੁਣ ਉਹਨਾਂ ਨੂੰ ਮਾੜਾ ਮੋਟਾ ਦੁੱਖ ਹੁੰਦਾ ਜਾਂ ਕਈ ਵਾਰੀ ਪੈਸਾ ਨਹੀਂ ਹੈਗਾ, ਮਹਿੰਗਾਈ ਦਾ ਯੁੱਗ ਹੈ, ਅਤੇ ਉਹ ਇਹ ਵੀ ਇਹਨਾਂ ਦੇ ਨਜ਼ਾਰੇ ਨੇ ਅਤੇ ਇਹ ਬੜਾ ਕੁਝ ਕਰੀ ਜਾ ਰਹੇ ਨੇ ਅਤੇ ਇਹਨਾਂ ਕੋਲੇ ਪੈਸਾ ਜੀ, ਇਹਨਾਂ ਦਾ ਕਿਹੜੇ ਕੰਮ 'ਚੋਂ ਪੈਸਾ ਆਉਂਦਾ, ਲੋਕਾਂ ਨੂੰ ਥੋੜ੍ਹਾ ਥੋੜ੍ਹਾ ਇਹ ਵੀ ਪਤਾ ਹੁੰਦਾ ਵੀ ਕਿਵੇਂ ਦੇ ਇਹਨਾਂ ਦੇ ਕੰਮ ਕਾਰ ਨੇ, ਕਿਵੇਂ ਲੋਕਾਂ ਨੂੰ ਲੁੱਟਦੇ ਨੇ, ਕਿਵੇਂ ਫਸਾਉਂਦੇ ਨੇ। ਜਿਵੇਂ ਹੁਣ ਏਜੰਟ ਮਹਿਕਮਾ, ਕਹਿੰਦੇ ਕੁਛ ਹੋਰ ਨੇ ਅਤੇ ਕਰ ਕੁਝ ਹੋਰ ਦਿੰਦੇ ਨੇ, ਕਹਿ ਕੇ ਕੁਝ ਹੋਰ ਕ ਇੱਧਰੋਂ ਫਸਾਉਂਦੇ ਨੇ ਅਤੇ ਉੱਧਰ ਭੇਜ ਕਿਤੇ ਹੋਰ ਦਿੰਦੇ ਨੇ ਜਾਂ ਕੰਮ ਕਿਤੇ ਉਹ ਹੋਰ ਦਵਾ ਦਿੰਦੇ ਨੇ ਇੱਦਾਂ ਦਾ। ਸਾਰੇ ਚਲੋ ਮਾੜੇ ਨਹੀਂ ਹੈਗੇ, ਬਹੁਤੇ ਇਹੋ ਜਿਹੇ ਚੰਗੀ ਸੋਚ ਰੱਖਣ ਵਾਲੇ ਆ, ਜਿਨ੍ਹਾਂ ਦੀ ਸੋਚ ਹੈ ਵੀ ਨਹੀਂ ਰੱਬ ਨੂੰ ਕੀ ਮੂੰਹ ਦਿਖਾਵਾਂਗੇ ਯਾਰ, ਕੱਲ੍ਹ ਨੂੰ ਅਸੀਂ ਮਰਨਾ ਵੀ ਹੈ ਅਤੇ ਜੇ ਅਸੀਂ ਇਹਨਾਂ ਨੂੰ ਦੁਖੀ ਕਰਾਂਗੇ ਤਾਂ ਅਸੀਂ ਆਪ ਸੁਖੀ ਕਿੱਥੋਂ ਰਹਿ ਪਾਵਾਂਗੇ। ਮੈਨੂੰ ਇੱਕ ਏਜੰਟ ਵੀਰ ਮਿਲਿਆ ਸੀ, ਉਹਦੀ ਸੋਚ ਸੀ, ਮੈਂ ਤਾਂ ਕਰਕੇ ਬੇਨਤੀ, ਉਹ ਸਾਰੇ ਮਾੜੇ ਨਹੀਂ ਹੈਗੇ, ਸਾਰੇ ਚੰਗੇ ਵੀ ਨਹੀਂ ਹੈਗੇ। ਚਲੋ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ, ਜਿਹੜੇ ਲੋਕਾਂ ਨਾਲ ਠੱਗੀਆਂ ਕਰਦੇ ਆ ਉਹ ਸੁਖੀ ਕਿਉਂ ਨੇ? ਅਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੂੰ ਕਿਸੇ ਨੇ ਸਵਾਲ ਕਰ ਦਿੱਤਾ ਅਤੇ ਬਾਬਾ ਜੀ ਨੇ ਬੜਾ ਸੋਹਣਾ ਉੱਤਰ ਦਿੱਤਾ। ਮਹਾਂਪੁਰਖ ਹੱਸ ਕੇ ਕਹਿਣ ਲੱਗੇ, ਕਹਿੰਦੇ ਭਾਈ ਪਰਮਾਤਮਾ ਨਾ ਕਹਿੰਦੇ ਉਹਨਾਂ ਨੂੰ ਬਲ ਦੇ ਦਿੰਦਾ, ਜਿਹੜੇ ਉਹਨਾਂ ਨੂੰ ਸੁੱਖ ਆਉਣੇ ਹੁੰਦੇ ਆ, ਕਹਿੰਦੇ ਉਹ ਪਰਮਾਤਮਾ ਉਹਨਾਂ ਨੂੰ ਪਹਿਲਾਂ ਹੀ ਦੇ ਦਿੰਦਾ ਵੀ ਲੈ ਭਾਈ ਤੂੰ ਜਿੰਨਾ ਕੁਝ ਇਕੱਠਾ ਕਰਨਾ ਕਰ ਲੈ, ਜਿੰਨਾ ਕੁਝ ਕਮਾਉਣਾ ਕਮਾ ਲੈ, ਜਿੰਨਾ ਕੁਝ ਤੂੰ ਕਰ ਸਕਦਾ, ਜਿੰਨਾ ਕੁਝ ਮਰਜ਼ੀ ਕਰ ਲੈ, ਕਰੀ ਜਾ ਕਰੀ ਜਾ, ਜਿੰਨਾ ਕੁਝ ਤੈਂ ਕਰਨਾ ਕਰ ਲੈ, ਸਾਰਾ ਕੁਝ ਬਣਾਈ ਚੱਲ, ਸਾਰਾ ਕੁਝ, ਤੈਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ, ਤੈਨੂੰ ਕਿਸੇ ਤੋਂ ਡਰਨ ਦੀ ਘਬਰਾਉਣ ਦੀ ਲੋੜ ਨਹੀਂ, ਸਾਰਾ ਕੁਝ ਕਰ ਲੈ। ਕਹਿੰਦੇ ਦੂਜੇ ਕਹਿੰਦੇ ਉਹਨੂੰ ਦੇਖ ਕੇ ਹੈਰਾਨ ਹੋਈ ਜਾਂਦੇ ਹੁੰਦੇ ਆ।
ਦੂਜੇ ਉਹਨੂੰ ਵੇਖ ਕੇ ਹੈਰਾਨ ਹੋ ਜਾਂਦੇ ਵੀ ਆਹ ਕੀ ਬਣ ਗਿਆ, ਆਹ ਕੀ ਹੋ ਗਿਆ, ਤੇ ਸਾਰੀਆਂ ਚੀਜ਼ਾਂ ਕਹਿੰਦੇ ਉਹਦੇ ਕਨੀ ਦੇਖਦੀਆਂ, ਦੇਖੀ ਜਾ ਰਹੇ ਆ ਕੀ ਬਣ ਰਿਹਾ। ਕਹਿੰਦੇ ਪਰ ਪਰਮਾਤਮਾ ਨੇ ਉਹਨੂੰ ਸਾਰਾ ਕੁਝ ਪਹਿਲਾਂ ਹੀ ਦੇ ਦਿੱਤਾ। ਕਹਿੰਦੇ ਫਿਰ ਇੱਕ ਮਿੰਟ 'ਚ ਚਪੇੜ ਮਾਰ ਕੇ ਉਹਦੇ ਤੋਂ ਖੋਹ ਵੀ ਲੈਂਦਾ। ਕਹਿੰਦੇ ਉਹ ਅਹਿਸਾਸ ਕਰਾ ਕੇ ਵੀ ਭਾਈ ਤੂੰ ਮਾੜਾ ਕੀਤਾ ਸੀ, ਤੂੰ ਆਹ ਸਾਰਾ ਕੁਝ ਜਿਹੜਾ ਤੇਰਾ ਇਹ ਆਪਣੀ ਮਿਹਨਤ ਦਾ ਨਹੀਂ ਹੈਗਾ। ਜਿਹੜਾ ਕਹਿੰਦੇ ਆਪਣੀ ਮਿਹਨਤ ਨਾਲ ਤੁਰਦਾ ਹੋਇਆ, ਕਹਿੰਦੇ ਭਾਈ ਉਹਨੂੰ ਥੋੜ੍ਹਾ ਥੋੜ੍ਹਾ ਉਹਨੂੰ ਪਰਮਾਤਮਾ ਸਾਰੇ ਦੁੱਖ ਪਹਿਲਾਂ ਦੇ ਦਿੰਦਾ, ਕਹਿੰਦੇ ਉਹਨੂੰ ਬਾਅਦ 'ਚ ਸੁੱਖ ਦਿੰਦਾ। ਉਹਦੀ ਮਿਹਨਤ ਦੀ ਜਿਹੜੀ ਕੀਤੀ ਕਮਾਈ ਹੁੰਦੀ ਹੈ ਨਾ, ਫਿਰ ਉਹ ਬੈਠ ਕੇ ਵੇਖਦਾ ਤੇ ਬੈਠ ਕੇ ਨਜ਼ਾਰੇ ਲੈਂਦਾ, ਉਹਨੂੰ ਪਤਾ ਵੀ ਹਾਂ ਭਾਈ ਮੈਂ ਮਿਹਨਤ ਕੀਤੀ ਸੀ, ਅੱਜ ਮੈਂ ਇੱਥੇ ਤੱਕ ਪਹੁੰਚਿਆ, ਪਰਮਾਤਮਾ ਨੇ ਵੀ ਮੇਰਾ ਸਾਥ ਨਹੀਂ ਛੱਡਿਆ। ਕਹਿੰਦੇ ਜਿਹੜਾ ਇੱਦਾਂ ਕਰਦਾ ਉਹਦਾ ਰੱਬ ਵੀ ਸਾਥ ਛੱਡ ਦਿੰਦਾ। ਤੇ ਪਰਮਾਤਮਾ ਕਹਿੰਦੇ ਭਾਈ ਬਹੁਤ ਰੰਗਾ ਹੈ, ਸਤਿਗੁਰੂ ਕਹਿੰਦੇ ਬਹੁਤ ਰੰਗਾ ਹੈ, ਮੇਰੇ ਪਾਤਸ਼ਾਹ ਬਹੁਤ ਰੰਗੇ ਨੇ, ਸਤਿਗੁਰੂ ਬੜੀ ਵੱਡੀ ਕਿਰਪਾ ਕਰਦੇ ਨੇ, ਪਾਤਸ਼ਾਹ ਜੀ ਬੜੀ ਵੱਡੀ ਮਿਹਰ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਬੜੀ ਕਿਰਪਾ ਕਰਦੇ ਨੇ। ਭਾਈ ਆਪਣੀ ਮਿਹਨਤ ਜਾਰੀ ਰੱਖੋ, ਸਤਿਗੁਰੂ ਤੇ ਭਰੋਸਾ ਰੱਖੋ, ਮੇਰੇ ਪਾਤਸ਼ਾਹ ਜੀ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।